ਮੈਂ ਲਖਵਿੰਦਰ ਕੁਮਾਰ ਰਾਮਪੁਰ ਬੇੜੋ ਤੋਂ ਜਦੋਂ ਵੀ ਇੱਥੇ ਆਨੇ ਆ ਪਿਛਲੀ ਸਰਕਾਰਾਂ ਨੇ ਇੱਥੇ ਇੱਕ ਡੈਲਿਸਿਸ ਮਸ਼ੀਨ ਦੇਤੀ ਜਿਹੜੀ ਕਿ ਚਿੱਟਾ ਹਾਥੀ ਬਣ ਕੇ ਰਹਿ ਗਈ ਕਿਉਂਕਿ ਨਾ ਤਾਂ ਇਹਨਾਂ ਸਰਕਾਰਾਂ ਤੋਂ ਉੱਥੇ ਦਾ ਸਟਾਫ ਪੂਰਾ ਹੋਇਆ ਨਾ ਹੀ ਡਾਕਟਰ ਦੇ ਹੋਏ ਕਿਉਂਕਿ ਉਹ ਜਿਹੜੀ ਮਸ਼ੀਨ ਆ ਲੱਖਾਂ ਰੁਪਏ ਦੀ ਮਸ਼ੀਨ ਆ ਔਰ ਉਹ ਮਸ਼ੀਨ ਨੂੰ ਕੋਈ ਜਦੋਂ ਚਲਾਉਣ ਵਾਲਾ ਹੀ ਹੈ ਨਹੀਂ ਤੇ ਜਦੋਂ ਸਾਡੇ ਇੱਥੇ ਬਰੀਜ ਆਂਦੇ ਆ ਡੈਲਸਿਸ ਲਈ ਉਹ ਬਾਹਰ ਜਾਂਦੇ ਆ ਉੱਥੇ ਉਹਨਾਂ ਨੂੰ ਨਾ ਉਹਨਾਂ ਕੋਈ ਇੰਨੇ ਪਹਤੇ ਹੁੰਦੇ ਆ ਤੇ ਨਾ ਹੀ ਉਹਨਾਂ ਕੋਲ ਇੰਨਾ ਟਾਈਮ ਹੁੰਦਾ ਜੋ ਕੀ ਉੱਥੇ ਜਾ ਕੇ ਕਰਾ ਸਕਣ ਕਿਉਂਕਿ ਜਿਹੜੇ ਡਾਇਲਸਿਸ ਆ ਕਈ ਵਾਰੀ ਮਰੀਜ਼ ਮਰ ਵੀ ਜਾਂਦੇ ਉਹਦੇ ਉਹਦੇ ਨਾ ਹੋਣ ਕਾਰਨ ਤੇ ਮਰੀਜ਼ ਕਦੀ ਨਮਾਸ਼ਹਿਰ ਜਾਂਦੇ ਆ ਕਦੀ ਜਲੰਧਰ ਜਾਂਦੇ ਕਦੀ ਹਿਆਰਪੁਰ ਜਾਂ ਚੰਡੀਗੜ੍ਹ ਤੱਕ ਜਾਂਦੇ ਆ ਤੇ ਅਸੀਂ ਪੋਰਜੋਰ ਅਪੀਲ ਕਰਦੇ ਆ ਕਿ ਜਿਹੜਾ ਇੱਥੇ ਸਿਵਲ ਹਸਪੀਟਲ ਗਰਚੰਕਰ ਹੈ ਜਿਹਦਾ ਏਰੀਆ ਬਹੁਤ ਵੱਡਾ ਪੈਂਦਾ ਆ ਇੱਥੇ ਡਾਕਟਰ ਮਈਆ ਕਰਾਏ ਜਾਣ ਤੇ ਸਟਾਫ ਮਈਆ ਕਰਾਣ ਤਾਂ ਕਿ ਜਿਹੜੇ ਮਰੀਜ਼ ਆ ਉਹ ਥੱਕੇ ਨਾ ਖਾਣ ਧੰਨਵਾਦ ਮੈਂ ਦਰਸ਼ਨ ਸਿੰਘ ਮੱਟੂ ਕਨਵਿਨਰ ਕੰਡੀਸ਼ਨਿੰਗ ਅਰਸ਼ ਕਮੇਟੀ ਜਿਹੜਾ ਗੜਸ਼ੰਕਰ ਦਾ ਵੱਡਾ ਹਸਪਤਾਲ ਸਬਡਿਵੀਜ਼ਨ ਦਾ ਸਿਵਲ ਹਸਪਤਾਲ ਗੜਸ਼ੰਕਰ ਆ ਇਹ ਕੰਡੀ ਏਰੀਏ ਚੋਂ ਬਹੁਤ ਹੀ ਗਰੀਬ ਗੁਰਬੇ ਲੋਕ ਇੱਥੇ ਰਹਿੰਦੇ ਨੇ ਉਹਨਾਂ ਨੂੰ ਡਾਇਲਿਸਿਸ ਲਈ ਨਵੇਂ ਸ਼ਹਿਰ ਜਾਂ ਬਖ-ਬਖ ਜਾਣਾ ਪੈਂਦਾ ਉਹਨਾਂ ਦੇ ਪੈਸੇ ਵੀ ਬਹੁਤ ਘੱਟ ਹੁੰਦੇ ਕੋਲ ਤੇ ਸਮਾਂ ਵੀ ਬਰਬਾਦੀ ਦਾ ਆ ਅਸੀਂ ਡਾਇਲਸਿਸ ਦੀ ਮੰਗ ਕੀਤੀ ਸੀ ਸੈਂਟਰ ਦੀ ਇਹਦੀ ਮਸ਼ੀਨ ਆ ਚੁੱਕੀ ਆ ਜਿਹੜੀ ਲੱਖਾਂ ਰੁਪਏ ਦੀ ਆ ਪਰ ਸਟਾਫ ਜਿਹੜਾ ਉਹ ਨਹੀਂ ਆਇਆ ਨਾ ਡਾਕਟਰ ਆਇਆ ਨਾ ਸਟਾਫ ਆਇਆ ਨਾ ਉਹ অপারেਟ ਹੁੰਦੀ ਆ ਹੌ ਹੌਲੀ ਮਸ਼ੀਨ ਕਰੋੜ ਦੀ ਵੀ ਹੋਵੇ ਜੇ ਪਈ ਰਹੂਗੀ ਤੇ ਉਹ ਬੰਦ ਹੋ ਕੇ ਖਰਾਬ ਹੋ ਜਾਂਦੀ ਆ ਅਸੀਂ ਮੰਗ ਕਰਦੇ ਆ ਗੜਸ਼ੰਕਰ ਏਰੀਏ ਦੇ ਅਨਸਾਪਸੰਦ ਲੋਕ ਬੇਤਰੰਤ ਡਾਇਲਸਿਸ ਮਸ਼ੀਨ ਚਾਲੂ ਕੀਤੀ ਜਾਵੇ ਇਹਦਾ ਪੂਰਾ ਸਟਾਫ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਜ਼ਿੰਦਗੀ ਬਖਸ਼ੀ ਜਾ ਸਕੇ ਤੇ ਨਹੀਂ ਦਾ ਸੀ ਇਹਦੇ ਲਈ ਸੰਘਰਸ਼ ਕਰਾਂਗੇ ਧੰਵਾਦ ਇਹ ਜੋ ਡਾਇਲਿਸਿਸ ਮਸ਼ੀਨ ਹੈ ਸਾਡੇ ਕੋਲ ਕਾਫੀ ਦਿਨ ਤੋਂ ਪਈ ਹੈ ਪਰ ਇਹਦੇ ਵਿੱਚ ਕਿਉਂਕਿ ਇੱਕ ਟੀਮ ਵਰਕ ਹੈ ਮੈਡੀਕਲ ਸਪੈਸ਼ਲਿਸਟ ਹੈ ਔਰ ਪੈਥੋਲੋਜਿਸਟ ਜਿਹੜੇ ਹੁੰਦੇ ਨੇ ਉਹ ਇੱਕ ਪੂਰਾ ਟੀਮ ਅਲੱਗ ਹੁੰਦੀ ਹੈ ਸਟਾਫ ਦੀ ਘਾਟ ਕਰਕੇ ਜਿਹੜਾ ਇਹ ਨਹੀਂ ਹਜੇ ਚਲਾਇਆ ਗਿਆ ਸੀ ਗਵਰਨਮੈਂਟ ਨੂੰ ਸਰਕਾਰ ਨੂੰ ਮੰਗ ਕੀਤੀ ਹੋਈ ਹੈ ਤੇ ਜਦੋਂ ਵੀ ਸਟਾਫ ਆ ਜਾਂਦਾ ਸੀ ਇਹਨੂੰ ਜਲਦੀ ਤੋਂ ਜਲਦੀ ਚਲਾਉਣ ਦੀ ਕੋਸ਼ਿਸ਼ ਕਰਾਂਗੇ